ਕਿਉਂਕਿ ਪਹਿਲਾਂ ਤਾਂ ਸਾਡੇ ਸੀਐਮ ਸਾਹਿਬ ਇਹ ਕਹਿੰਦੇ ਹੁੰਦੇ ਸੀ ਵੀ ਮੈਂ ਮਾਸਟਰ ਦਾ ਮੁੰਡਾ ਆ ਤੇ ਮੈਂ ਮਾਸਟਰਾਂ ਦਾ ਬਹੁਤ ਧਿਆਨ ਰੱਖਣਾ, ਤੇ ਮਾਸਟਰ ਕੁੱਟੇ ਬੜੇ, ਸੱਚੀ ਗੱਲ ਹੈ, ਪਿਛਲੇ ਸਮੇਂ ਦੇ ਵਿੱਚ। ਹੁਣ ਅੱਜ ਕੱਲ ਤੁਹਾਡੇ ਲੁਧਿਆਣੇ ਗੇੜੀਆਂ ਬੜੀਆਂ ਮਾਰਦੇ ਆ, ਕਹਿੰਦੇ ਵੀ ਮੈਂ ਬਿਜ਼ਨਸ ਕਮਿਊਨਿਟੀ ਨਾਲ ਪਿਆਰ ਮੇਰਾ ਬਹੁਤ ਆ, ਤੇ ਮੈਨੂੰ ਲੱਗਦਾ ਹੁਣ ਮੈਂ ਬਿਜ਼ਨਸ ਕਮਿਊਨਿਟੀ ਨੂੰ ਜ਼ਰੂਰ ਕਹਿਣਾ ਚਾਹੁੰਦਾ ਵੀ ਜਿਹਦੇ ਨਾਲ ਪਿਆਰ ਕਰਦਾ ਉਹਦੇ ਡਾਂਗ ਜ਼ਰੂਰ ਫੇਰਦਾ, ਧਿਆਨ ਰੱਖਿਓ ਹੁਣ ਇਹਦਾ, ਕਿਉਂਕਿ ਇਹ ਬੇਸਿਕਲੀ ਕੱਲ ਨੂੰ ਪਹਿਲੀ ਅਪ੍ਰੈਲ ਨੂੰ ਲੁਧਿਆਣੇ ਦੇ ਲੋਕਾਂ ਦਾ ਅਪ੍ਰੈਲ ਫੂਲ ਬਣਾਉਣ ਆਏ ਆ।
ਪ੍ਰਗਟ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਵੱਡੇ ਕਾਂਗਰਸੀ ਆਗੂ ਲੁਧਿਆਣਾ ਪਹੁੰਚੇ ਨੇ ਜਿਮਨੀ ਚੋਣਾਂ ਨੂੰ ਲੈ ਕੇ, ਕੀ ਰਣਨੀਤੀ ਤਿਆਰ?
ਦੇਖੋ, ਅੱਜ ਤਾਂ ਅਸੀਂ ਬੇਸਿਕਲੀ ਬੇਸਿਕ ਡਿਸਕਸ਼ਨ ਕਰਨ ਆਏ ਸੀਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਦਾਂ ਜਿੱਦਾਂ ਵੀ ਪਾਰਟੀ ਡਿਸਾਈਡ ਕਰਦੀ ਹੈ ਉਹਦੇ ਮੁਤਾਬਕ, ਕਿਉਂਕਿ ਜਿਮਨੀ ਇਲੈਕਸ਼ਨ ਤਾਂ ਆ ਗਈ ਹੈਗੀ ਆ, ਪਰ ਮੈਂ ਤੁਹਾਡੇ ਜ਼ਰੀਏ ਇੱਕ ਲੁਧਿਆਣੇ ਦੇ ਲੋਕਾਂ ਨੂੰ ਅਪੀਲ ਜ਼ਰੂਰ ਕਰਨੀ ਚਾਹੁੰਦਾ ਕਿਉਂਕਿ ਪਹਿਲਾਂ ਤਾਂ ਸਾਡੇ ਸੀਐਮ ਸਾਹਿਬ ਇਹ ਕਹਿੰਦੇ ਹੁੰਦੇ ਸੀ ਵੀ ਮੈਂ ਮਾਸਟਰ ਦਾ ਮੁੰਡਾ ਆ ਤੇ ਮੈਂ ਮਾਸਟਰਾਂ ਦਾ ਬਹੁਤ ਧਿਆਨ ਰੱਖਣਾ, ਤੇ ਮਾਸਟਰ ਕੁੱਟੇ ਬੜੇ, ਸੱਚੀ ਗੱਲ ਹੈ, ਪਿਛਲੇ ਸਮੇਂ ਦੇ ਵਿੱਚ।
ਜੀ,
ਫਿਰ ਕਹਿੰਦਾ ਵੀ ਮੈਂ ਕਿਸਾਨ ਦਾ ਵੀ ਮੁੰਡਾ ਆ, ਫਿਰ ਕਿਸਾਨ ਵੀ ਚੰਗੇ ਕੁੱਟੇ। ਹੁਣ ਅੱਜ ਕੱਲ ਤੁਹਾਡੇ ਲੁਧਿਆਣੇ ਗੇੜੀਆਂ ਬੜੀਆਂ ਮਾਰਦੇ ਆ, ਕਹਿੰਦੇ ਵੀ ਮੈਂ ਬਿਜ਼ਨਸ ਕਮਿਊਨਿਟੀ ਨਾਲ ਪਿਆਰ ਮੇਰਾ ਬਹੁਤ ਆ, ਤੇ ਮੈਨੂੰ ਲੱਗਦਾ ਹੁਣ ਮੈਂ ਬਿਜ਼ਨਸ ਕਮਿਊਨਿਟੀ ਨੂੰ ਜ਼ਰੂਰ ਕਹਿਣਾ ਚਾਹੁੰਦਾ ਵੀ ਜਿਹਦੇ ਨਾਲ ਪਿਆਰ ਕਰਦਾ ਉਹਦੇ ਡਾਂਗ ਜ਼ਰੂਰ ਫੇਰਦਾ, ਧਿਆਨ ਰੱਖਿਓ ਹੁਣ ਇਹਦਾ, ਕਿਉਂਕਿ ਇਹ ਬੇਸਿਕਲੀ ਕੱਲ ਨੂੰ ਪਹਿਲੀ ਅਪ੍ਰੈਲ ਨੂੰ ਲੁਧਿਆਣੇ ਦੇ ਲੋਕਾਂ ਦਾ ਅਪ੍ਰੈਲ ਫੂਲ ਬਣਾਉਣ ਆਏ ਆ। ਵੈਸੇ ਤਾਂ ਨਹੀਂ, ਤਿੰਨ ਸਾਲ ਪੰਜਾਬ ਦਾ ਪਹਿਲਾਂ ਬਣਾਤਾ, ਤਿੰਨਾਂ ਸਾਲਾਂ ਦੇ ਵਿੱਚ ਇਹਨੇ ਮੈਨੂੰ ਨਹੀਂ ਲੱਗਦਾ ਕੋਈ ਚੰਗੀ ਜਿਹੜੀ ਗੱਲ ਕੀਤੀ ਹੋਵੇ। ਇਹ ਠੀਕ ਆ ਵੀ ਅੰਕੜੇ ਇੱਧਰ ਨੂੰ ਕਰ ਲੈ, ਅੰਕੜੇ ਇੱਧਰ ਨੂੰ ਕਰ ਲੈ, ਪਰ ਜੋ ਲਾਅ ਐਂਡ ਆਰਡਰ ਦਾ ਹਾਲਾਤ ਹੈ, ਜੋ ਸਾਡੇ ਪੰਜਾਬ ਦੇ ਵਿੱਚ ਫਾਈਨੈਂਸਸ ਦਾ ਹਾਲਾਤ ਹੈ, ਜੋ ਮਾਈਨਿੰਗ ਦੇ ਹਾਲਾਤ ਹੈ, ਮਤਲਬ ਕਿਹੜੀ ਚੀਜ਼ ਹੈਗੀ ਆ, ਜੋ ਫਰੌਤੀਆਂ ਦਾ ਹਾਲਾਤ ਹੈ, ਤੇ ਜਿਹੜਾ ਬਿਜ਼ਨਸਮੈਨ ਆ ਇੱਥੋਂ ਹੌਲੀ ਹੌਲੀ ਪਲਾਇਨ ਕਰ ਰਿਹਾ, ਇਹ ਇਹਨਾਂ ਦੀ ਅਸਲੀ ਗੱਲ ਹੈ, ਕਾਰਗੁਜ਼ਾਰੀ ਆ, ਔਰ ਉਸ ਕਾਰਗੁਜ਼ਾਰੀ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ। ਲੁਧਿਆਣੇ ਦੇ ਲੋਕ ਸਿਆਣੇ ਆ ਤੇ ਇਹ ਇਹਨਾਂ ਦੀ ਸਰਕਾਰ ਦਾ ਇਹ ਟਰਨਿੰਗ ਪੁਆਇੰਟ ਵੀ ਹੋ ਸਕਦਾ ਹੈਗਾ। ਸੋ ਇਹ ਸਾਡੀ ਅਸਲੀ ਗੱਲ ਹੈ ਵੀ
ਤੁਹਾਡੇ ਨਾਲ ਕਾਫੀ ਜਿਹੜਾ ਵਾ ਪਿਆਰ ਮੁਹੱਬਤ ਵਿਧਾਨ ਸਭਾ ਵਿੱਚ ਦੇਖਣ ਨੂੰ ਮਿਲਦੀ ਰਹੀ ਹੈ, ਤੁਹਾਨੂੰ ਭਾਜੀ ਕਹਿ ਕੇ ਸੰਬੋਧਨ ਕਰਦੇ ਰਹੇ ਆ, ਭਾਜੀ ਕਹਿ ਕਹਿ ਕੇ ਕਈ ਤੰਜ ਵੀ ਤੁਹਾਡੇ ਤੇ ਕੱਸ ਜਾਂਦੇ ਆ।
ਹਾਂ, ਬਿਲਕੁਲ ਕੱਸ ਜਾਂਦੇ ਉਹ। ਦੇਖੋ, ਉਹ ਉਹਨਾਂ ਦਾ ਪ੍ਰੋਫੈਸ਼ਨ ਹੈ ਯਾਰ।
ਕਿਸ ਤਰ੍ਹਾਂ ਦੇ
ਦੇਖੋ, ਪ੍ਰੋਫੈਸ਼ਨਲੀ ਕਲਾਕਾਰ ਹੈਗੇ ਆ, ਉਹ ਉਹਨਾਂ ਦੀ ਕਲਾ ਹੈਗੀ ਆ। ਮੈਂ ਦੇਖੋ ਜਿਹੜੀ ਜਿਹਦੀ ਚੰਗੀ ਚੀਜ਼ ਹੈਗੀ ਆ, ਮੈਨੂੰ ਤਾਂ ਉਹਨੂੰ ਬੇਸਿਕਲੀ ਸਲਾਹੁਣਾ ਚਾਹੀਦਾ।
ਤੇ ਤੁਹਾਡੀ ਜਦੋਂ ਪਿਛਲੇ ਪ੍ਰਭਾਰੀ ਦੇ ਨਾਲ ਮੀਟਿੰਗ ਨੂੰ ਲੈ ਕੇ ਉਹਨਾਂ ਨੇ ਬੜਾ ਕੱਸਿਆ ਕਿ ਹਾਂ ਵੀ ਤੁਹਾਡੇ ਨਾਮ ਨੂੰ ਲੈ ਕੇ ਜਿਹੜਾ ਵਾ ਉਹਨਾਂ
ਨਹੀਂ, ਉਹ ਅੱਧੀ ਅੱਧੀ ਗੱਲ ਠੀਕ ਸੀਗੀ, ਅੱਧੀ ਗੱਲ ਗਲਤ ਸੀ।
ਕੋਈ ਇਹੋ ਜਿਹੀ ਗੱਲ ਨਹੀਂ ਅੰਦਰ ਹੋਈ, ਕਿਉਂਕਿ ਗੱਲ ਉਹਨਾਂ ਨੂੰ ਬਣਾਉਣੀ ਆਉਂਦੀ, ਕਿਉਂਕਿ ਉਹਨਾਂ ਦੇ ਮੂੰਹੋਂ ਗੱਲ ਜੱਚਦੀ ਵੀ ਹੈਗੀ ਆ। ਸੋ ਮੈਂ ਇਹਨਾਂ ਚੀਜ਼ਾਂ ਨੂੰ ਬਹੁਤਾ ਮਹਿਸੂਸ ਨਹੀਂ ਕਰਦਾ।
ਤਾਂ ਕਾਂਗਰਸ ਇਕਜੁੱਟ ਹੈਗੀ ਹੈ? ਕਿਉਂਕਿ ਕਾਂਗਰਸ ਦਾ ਅਕਸਰ ਕਿਹਾ ਜਾਂਦਾ ਕਿ ਇਲੈਕਸ਼ਨਾਂ ਨੂੰ ਲੈ ਕੇ ਕਾਂਗਰਸ ਜਿਹੜੀ ਆ ਵਖ ਵਖੇਵੇਂ ਜਿਹੜੇ ਦੇਖਣ ਨੂੰ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਦੇਖੋ, ਡੈਮੋਕ੍ਰੇਸੀ ਦੇ ਵਿੱਚ ਅਸੀਂ ਕਈ ਵਾਰੀ ਵੱਧ ਗੱਲਾਂ ਕਰ ਜਾਂਦੇ ਹਾਂ।
ਹੂੰ
ਦੇਖੋ, ਨਾ ਡੈਮੋਕ੍ਰੇਸੀ Aam Aadmi ਪਾਰਟੀ 'ਚ ਹੈ, ਨਾ ਡੈਮੋਕ੍ਰੇਸੀ ਜਿਹੜੀ ਆ ਉਹ ਬੀਜੇਪੀ ਦੇ ਵਿੱਚ ਹੈਗੀ ਆ। ਤੁਸੀਂ ਡਿਕਟੇਟਰਸ਼ਿਪ ਦੇਖੋਗੇ। ਹਾਂ, ਸਾਨੂੰ ਥੋੜ੍ਹਾ ਜਿਹਾ ਕੰਟਰੋਲ ਕਰਨ ਦੀ ਜ਼ਰੂਰਤ ਹੈਗੀ ਆ, ਤਾਂ ਕਿ ਅਸੀਂ ਉਹ ਜਿਹੜੀ ਡੈਮੋਕ੍ਰੇਸੀ ਆ ਉਹਦੀ ਪਬਲਿਕ ਦੇ ਵਿੱਚ ਨੁਮਾਇਸ਼ ਘੱਟ ਹੋਵੇ ਤੇ ਜਿਹੜੀ ਇੰਟਰਨਲੀ ਅਸੀਂ ਜਿਹੜਾ ਲੜ ਝਗੜ ਵੀ ਲਈਏ, ਕੋਈ ਪ੍ਰੋਬਲਮ ਨਹੀਂ ਹੈ, ਤਾਂ ਕਿ ਅਸੀਂ ਪੰਜਾਬ ਲਈ ਕੁਛ ਨਾ ਕੁਛ ਆਉਣ ਵਾਲੇ ਸਮੇਂ 'ਚ ਕਰਕੇ।
ਤਾਂ ਪ੍ਰਧਾਨਗੀ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਬਿਆਨ ਚੱਲਦੇ ਹੋਏ ਨਜ਼ਰ ਆ ਰਹੇ ਨੇ। ਮੁੱਖ ਮੰਤਰੀ ਵੀ ਕਹਿੰਦੇ ਨੇ ਕਿ ਪ੍ਰਗਟ ਭਾਈ ਤੁਸੀਂ ਜਿਹੜਾ ਪ੍ਰਧਾਨ ਬਣੋ ਤਾਂ ਸਾਨੂੰ ਜ਼ਿਆਦਾ ਖੁਸ਼ੀ ਹੋਏਗੀ, ਘੱਟੋ ਘੱਟ ਗਿਆਰਾਂ ਇਕੱਠੇ ਤਾਂ ਕਰ ਲਓਗੇ।
ਦੇਖੋ, ਇਹ ਸਾਡਾ ਪ੍ਰੈਰੋਗੇਟਿਵ ਨਹੀਂ ਹੈਗਾ, ਇਹ ਪਾਰਟੀ ਦਾ ਡਿਸੀਜਨ ਹੈਗਾ।
ਹੂੰ
ਸਾਡਾ ਪ੍ਰਧਾਨ ਹੁਣ ਰਾਜਾ ਵੜਿੰਗ ਹੈਗਾ, ਸਾਡੇ ਐਲਓਪੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਹੈਗੇ।
ਹੂੰ
ਸੋ ਅਸੀਂ ਬੇਸਿਕਲੀ, ਹਾਂ, ਕਈ ਵਾਰੀ ਆਊਟ ਬਸਟ ਜ਼ਿਆਦਾ ਹੋ ਜਾਂਦੀ, ਬਟ ਅਦਰਵਾਈਜ਼ ਇਹੋ ਜਿਹੀ ਕੋਈ ਗੱਲ ਨਹੀਂ।
ਕਾਂਗਰਸ ਇਕਜੁੱਟ ਆ।
ਹਾਂ।